ਸਮਾਣਾ ਪਾਤੜਾਂ ਸੜਕ ਤੇ ਪਿੰਡ ਦੇਦਨਾ ਕੇ ਨਜ਼ਦੀਕ ਇੱਕ ਵਿਕਰਮ ਸਿੰਘ, ਜੋ ਕਿ ਮਕਰੋੜ ਸਾਹਿਬ ਦਾ ਰਹਿਣ ਵਾਲਾ ਸੀ, ਰੋਜ਼ਾਨਾ ਦੀ ਤਰ੍ਹਾਂ ਹੀ ਅਮਰੂਦ ਵੇਚਣ ਲਈ ਸਮਾਣੇ ਆਂਦਾ ਸੀ, ਲੇਕਿਨ ਅੱਜ ਸਵੇਰੇ ਜਦ ਤੜਕਸਾਰ ਉੱਥੋਂ ਚੱਲਿਆ ਤੇ ਦੇਦਨਾ ਕੇ ਨਜ਼ਦੀਕ ਆਇਆ ਤਾਂ ਉਹਦੇ ਸੜਕ ਦੇ ਉੱਤੇ ਕੋਈ ਦਰਖਤ ਪਿਆ ਸੀ ਜਾਂ ਕੋਈ ਜਾਨਵਰ, ਜਿਹੜੇ ਇਸ ਤਰ੍ਹਾਂ ਕਹਿੰਦੇ ਆ, ਪੁਲਿਸ ਨੇ ਦੱਸਿਆ ਵੀ ਕੋਈ ਜਾਨਵਰ ਹੀ ਹੋ ਸਕਦਾ ਹੈ, ਅੱਗੇ ਆਉਣ ਨਾਲ ਕੋਈ ਉਸਕਾ ਮੋਟਰਸਾਈਕਲ ਉਹਦੇ ਨਾਲ ਟਕਰਾਇਆ, ਜਿਹਦੇ ਨਾਲ ਉਹ ਉੱਥੇ ਸੜਕ ਤੇ ਡਿੱਗਿਆ। ਗਿਰਦੇ ਹੀ ਵਿਕਰਮ ਸਿੰਘ ਦੀ ਮੌਤ ਹੋ ਗਈ ਹੈ ਔਰ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਤੇ ਘੱਗਾ ਪੁਲਿਸ ਵੱਲੋਂ ਉਸਕੀ ਡੈੱਡ ਬੋਡੀ ਨੂੰ ਸਮਾਣਾ ਕੇ ਸਰਕਾਰੀ ਹਸਪਤਾਲ ਵਿੱਚ ਲਿਆਂਦਾ ਗਿਆ। ਮ੍ਰਿਤਕ ਦੇ ਪਰਿਵਾਰ ਦੇ ਬਿਆਨ ਦਰਜ ਕਰਕੇ ਘੱਗਾ ਪੁਲਿਸ ਵੱਲੋਂ ਮ੍ਰਿਤਕ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਕਰਾ ਕੇ ਵਾਰਸਾਂ ਨੂੰ ਸੌਂਪਿਆ ਜਾ ਰਿਹਾ ਹੈ। ਲੇਕਿਨ ਸੜਕਾਂ ਦੇ ਉੱਤੇ ਸਮਾਣਾ ਤੋਂ ਲੈ ਕੇ ਪਾਤੜਾਂ ਤੱਕ ਸੜਕ ਦੇ ਦੋਨੋਂ ਪਾਸੇ ਜਿਹੜੇ ਰੁੱਖ ਹੈ, ਝਾੜੀਆਂ ਨਿਕਲੀ ਪਈਆਂ ਸੜਕ ਦੇ ਆ ਰਹੀਆਂ, ਇਨ ਝਾੜੀਆਂ ਕਰਕੇ ਰੁੱਖ ਡਿੱਗ ਅੱਗੇ ਆਉਣ ਕਰਕੇ ਹਾਦਸੇ ਲਗਾਤਾਰ ਵਧ ਰਹੇ ਹੈ। ਇਸ ਤੋਂ ਪਹਿਲਾਂ ਕਾਨਗੜ੍ਹ ਰੋਡ ਤੇ ਇਸ ਤਰ੍ਹਾਂ ਇੱਕ ਦਰਖਤ ਸੀ, ਉਸ ਦੇ ਨਾਲ ਮੋਟਰਸਾਈਕਲ ਸਵਾਰ ਟਕਰਾਇਆ, ਉਹਦੀ ਮੌਤ ਹੋਈ। ਇਸ ਤਰ੍ਹਾਂ ਪਟਿਆਲਾ ਰੋਡ ਤੇ ਹੀ ਝਾੜੀਆਂ ਸੜਕ ਤੇ ਨਿਕਲੀ ਪਈਆਂ, ਪੇਡੇ ਡਿੱਗਣ ਨਾਲ ਕਈ ਵਿਅਕਤੀ ਜ਼ਖਮੀ ਵੀ ਹੋਏ। ਅਸੀਂ ਨਹੀਂ ਲੋਕ ਮੰਗ ਕਰ ਰਹੇ ਹੈ ਲੋ- ਪ੍ਰਸ਼ਾਸਨ ਤੋਂ, ਸੜਕ ਵਾਲਾਂ ਤੋਂ ਤੇ ਵਨ ਵਿਭਾਗ ਤੋਂ ਵੀ ਜਿਹੜੇ ਪੇਡੇ ਵਧੇ ਹੋਏ ਹੈ, ਇਹਨੂੰ ਹਟਾਇਆ ਜਾਵੇ ਤਾਂ ਕਿ ਕਿਸੇ ਕੀ ਜ਼ਿੰਦਗੀ ਖਤਰੇ ਵਿੱਚ ਨਾ ਪਵੇ।
ਹਰਦੀਪ ਸਿੰਘ ਜੀ, ਮਕਰੋੜ ਸਾਹਿਬ।
ਤੇ ਇਹ ਤੁਹਾਡਾ ਕੀ ਲੱਗਦਾ ਹੈ ਜਿਹੜਾ?
ਭਰਾ ਸੀ, ਮੈਂ ਦਿਹਾੜੀ ਮਜ਼ਦੂਰ, ਅਮਰੂਦ ਵੇਚਦਾ ਸੀ।
ਅਮਰੂਦ ਪਿੰਡੋਂ ਲਿਆਂਦਾ ਸੀ?
ਹਾਂਜੀ, ਪਿੰਡੋਂ ਲਿਆਂਦਾ ਸੀ।
ਕਿੱਥੇ ਵੇਚਣ ਜਾਂਦਾ ਸੀ?
ਇੱਥੇ ਹੀ ਆਂਦਾ ਸੀ ਇਹ ਪਿੰਡ 'ਚ।
ਸਮਾਣੇ।
ਸਮਾਣੇ ਜੀ।
ਕੀ ਹੋਇਆ ਫਿਰ ਅੱਜ?
ਬਸ ਐਕਸੀਡੈਂਟ ਹੋ ਗਿਆ ਲਾਲੇ।
ਕਿੱਥੇ ਕੁ?
ਕਿੱਥੇ ਆਪਣੇ ਘੱਗੇ ਤੋਂ ਉਰਲੇ ਪਾਸੇ ਜੀ, ਕਿੱਕਰ ਪੜੀ ਸੀ।
ਸੜਕ ਤੇ?
ਹਾਂਜੀ, ਵਿੱਚ ਮੋਟਰਸਾਈਕਲ ਟਕਰਾਇਆ। ਤਿੰਨ ਜੀ, ਉਮਰ ਚਾਲੀ ਪੰਤਾਲੀ ਸਾਲ ਦੀ।
ਵਿਕਰਮ ਦੀ?
ਹਾਂਜੀ।
ਮੇਰਾ ਨਾਮ ਬਿੱਟੂ ਹੈ ਜੀ, ਹਮੀਰਗੜ੍ਹ ਜੀ। ਇਹ ਸਵੇਰੇ ਅਮਰੂਦ ਵੇਚਣ ਸਮਾਣੇ ਆ ਰਿਹਾ ਸੀ।
ਅੱਛਾ ਜੀ।
ਰਾਹ ਦੇ ਵਿੱਚ ਜਦੋਂ ਮੂਹਰੋਂ ਲਾਈਟਾਂ ਆਪਣੇ ਥੋੜ੍ਹਾ ਸਾਜਰੇ ਦੀ ਲਾਈਟਾਂ ਕਰਕੇ ਮੂਹਰੇ ਕਿੱਕਰ ਪਈ ਹੈ ਜੋ ਉਹਨੂੰ ਦਿਖੀ ਨਹੀਂ, ਉਹ ਕਿੱਕਰ ਕਰਕੇ ਜੀ ਇਹ ਐਕਸੀਡੈਂਟ ਹੋਇਆ।
ਹੂੰ
ਕਿੱਕਰ ਬਹੁਤ ਜ਼ਿਆਦਾ ਡਿੱਗੀ ਹੋਈ ਹੈ ਜੀ, ਅੱਧੇ ਰੋਡ ਦੇ ਉੱਪਰ ਕਿੱਕਰ ਆ ਰਹੀ ਹੈ ਜੀ। ਉਹ ਉਹ ਕਿੱਕਰ ਹਾਂ ਜੀ, ਅਸੀਂ ਮੌਕੇ ਤੇ ਦੇਖ ਕੇ ਆਏ ਜੀ ਸਾਰੇ ਕੁਛ।
ਤੁਸੀਂ ਦੇਖਿਆ ਉੱਥੇ?
ਕਾਰਨ ਮੈਨ ਕਾਰਨ ਇਹੀ ਹੈ ਜੀ ਕਿੱਕਰ ਦੀ। ਪ੍ਰਸ਼ਾਸਨ ਨੂੰ ਬੇਨਤੀ ਹੈ ਜੀ, ਇਹਦਾ ਕੋਈ ਹੱਲ ਕਰੋ।
ਹਟਣੀ ਚਾਹੀਦੀ ਹੈ।
ਇਹ ਹਟਣੀਆਂ ਚਾਹੀਦੀਆਂ ਨੇ ਜੀ।
ਇਹ ਜੀ ਪਿੰਡ ਆਪਣਾ ਮਕਰੋੜ ਸਾਹਿਬ ਤੋਂ ਚੱਲਿਆ ਸੀ, ਅ, ਅਮਰੂਦ ਵੇਚਣ ਵਾਸਤੇ ਆਇਆ ਸੀ ਬੰਦਾ ਵਿਕ- ਵਿਕਰਮ ਸਿੰਘ।
ਪਿਤਾ ਦਾ ਨਾਮ?
ਪਿਤਾ ਨਾਮ ਪ੍ਰਿਥੀ ਪ੍ਰਿਥੀ ਰਾਮ ਜੀ।
ਹਾਂਜੀ।
ਇਹ ਉੱਥੋਂ ਸਵੇਰੇ ਚੱਲਿਆ ਸੀ ਤੇ ਰਸਤੇ ਦੇ ਵਿੱਚ ਕੋਈ ਅਵਾਰਾ ਡੰਗਰ ਵੀ ਆ ਗਏ ਉਹਦੇ ਅੱਗੇ, ਤੇ ਅਵਾਰਾ ਡੰਗਰ ਆਉਣ ਕਰਕੇ ਤੇ ਸੜਕ ਦੇ ਵਿੱਚ ਆਣ ਕੇ ਫਿਰ ਕਿੱਕਰ ਨਾਲ ਵੱਜਿਆ ਜੀ।
ਕੋਈ ਕਿੱਕਰ ਡਿੱਗੀ ਹੋਈ ਵੀ ਉੱਥੇ ਪੇੜ?
ਕਿੱਕਰ ਨਾਲ ਥੋੜੀ ਮਾੜੀ ਡਿੱਗੀ ਟੇਢੀ ਹੋਈ ਸੀ।
ਟੇਢੀ ਹੋਈ ਤੁਸੀਂ ਵੀ ਲੰਘਦੇ ਹੋ ਸੜਕ ਦੇ ਉੱਤੇ, ਦੋਨੋਂ ਪਾਸੇ ਦੇਖਦੇ ਹੋ, ਸਮਾਣੇ ਤੋਂ ਲੈ ਕੇ ਪ- ਪਸਿਆਣੇ ਤੱਕ ਪ- ਘੱਗੇ ਤੋਂ ਜਿਹੜੇ ਦਰਖਤ ਹੈ ਦੋਨੋਂ ਪਾਸੇ ਝਾੜੀਆਂ ਨਿਕਲੀ ਪਈਆਂ ਸੜਕ ਦੇ ਉੱਤੇ ਆਈ ਹੋਈ ਹੈ।
ਹਾਂਜੀ, ਹਾਂ, ਹਾਂਜੀ, ਹਾਂ, ਮਾੜੀ।
ਕਿੰਨੇ ਹਾ- ਇਹਦੇ ਨਾਲ ਹਾਦਸੇ ਹੋ ਸਕਦੇ हैं ਔਰ ਵੀ ਇਸ ਤਰ੍ਹਾਂ ਪਹਿਲੇ ਵੀ ਹੋਏ हैं तो?
ਚਲੋ ਹਾਦਸੇ ਤੇ ਖਰਾਬ ਵਿੱਚ ਹੈਗੇ ਦਰਖਤ ਹੈਗੇ ਨੇ ਟੇਢੇ, ਪੁਰਾਣੇ ਦਰਖਤ ਹੋਏ ਹੋਏ ਨੇ, ਟੇਢੇ ਹੋਏ ਹੋਏ ਨੇ ਮਾੜੇ ਮਾੜੇ।
ਸੜਕਾਂ ਟੇਢੇ ਟੇਢੇ ਹੋਣੇ, ਸੜਕਾਂ ਪਾਣੇ ਨਹੀਂ ਚਾਹੀਦੇ ਨਾ ਇਹ ਟੇਢੇ। ਕੈਮਰਾਮੈਨ ਬੀਕੇ ਗਰਗ ਦੇ ਨਾਲ Purshottam Kaushik, ਸਮਾਣਾ।